ਨਮਸਕਾਰ ਦੋਸਤੋ, ਤੁਹਾਡੇ ਵਿੱਚ ਲੈ ਕੇ ਆਇਆ ਨਵੀਆਂ ਨਵੀਆਂ ਚੀਜ਼ਾਂ, ਇੱਕ ਨਵੇਂ ਸਾਲ ਦੀ ਆਫਰਾਂ। ਔਰ ਨਵੇਂ ਸਾਲ ਦੀ ਆਫਰਾਂ ਦੇ ਨਾਲ ਕਈ ਬੱਚੇ ਨੇਲ ਆਰਟ ਦਾ ਕੰਮ ਕਰਨਾ ਚਾਹੁੰਦੇ ਆ, ਨੇਲ ਐਕਸਟੈਂਸ਼ਨ ਦਾ ਕੰਮ ਕਰਦੇ ਆ। ਕਈਆਂ ਕੋਲ ਇੱਧਰ, ਠੀਕ ਹੈ, ਹਰ ਬੰਦਾ ਜਿਹੜਾ ਵੇ ਆਪਣੇ ਘਰ ਸ਼ਾਹੂਕਾਰ ਹੁੰਦਾ ਵੇ, ਚਾਹੇ ਉਹ ਛੋਟਾ ਹੈ ਚਾਹੇ ਵੱਡਾ ਵੇ। ਉਸ ਦੇ ਨਾਲ ਹੀ ਕਈ ਬੱਚੇ ਕੰਮ ਕਰਨਾ ਚਾਹੁੰਦੇ ਆ ਤੇ ਉਹਨਾਂ ਕੋਲ ਬਜਟ ਨਹੀਂ ਬਣਦਾ। ਕੋਈ ਨੇਲ ਆਰਟ ਦਾ ਕੰਮ ਪੁੱਛਦਾ ਹੋਵੇ ਕਿੰਨੇ ਦਾ ਕਰਨਾ ਹੈ, ਤੇ ਲੋਕੀ ਕਹਿੰਦੇ ਨੇ ਘੱਟੋ ਘੱਟ 10,000 ਦਾ, 20,000 ਤੋਂ ਸ਼ੁਰੂ ਹੋਣਾ ਵੇ। ਲੇਕਿਨ ਨਹੀਂ, ਜਿਹੜੇ ਵੀ ਮੇਰੇ ਭੈਣਾਂ ਜਾਂ ਕੁਛ ਨੇਲ ਆਰਟ ਦਾ ਕੰਮ ਸਿੱਖਣਾ ਚਾਹੁੰਦੇ ਜਾਂ ਕੁਛ ਹੈ, ਉਹ ਛੋਟੇ ਭਰਾ ਦੀ ਦੁਕਾਨ ਤੇ ਆਣ। ਉਹਨਾਂ ਨੂੰ ਮੈਂ ਕਾਫੀ ਚੀਜ਼ਾਂ ਸਸਤੀ ਵੀ ਦਵਾਂਗਾ। ਤਕਰੀਬਨ ਉਹਨਾਂ ਦੀ ਨੇਲ ਆਰਟ ਦੀ ਕਿੱਟ 3000 ਦੇ ਵਿੱਚ ਵੀ ਮੈਂ ਪੂਰੀ ਕਿੱਟ ਉਹਨਾਂ ਨੂੰ ਬਣਾ ਕੇ ਦੇ ਦਾਂਗਾ ਤਾਂ ਕਿ ਉਹ ਕੰਮ ਸਿੱਖ ਸਕਣ। ਉਸ ਦੇ ਨਾਲ ਹੀ ਨੇਲ ਪੇਂਟ ਜਿਹੜੀ ਹੈ, ਇਹ ਨਵੀਂ ਤੋਂ ਨਵੀਂ ਚਾਹੀਦੀ ਹੁੰਦੀ ਹੈ ਤੇ ਪਲੱਸ ਵੱਡਾ ਸਾਈਜ਼ ਚਾਹੀਦਾ ਹੁੰਦਾ ਹੈ। ਵੱਡੇ ਸਾਈਜ਼ ਦੇ ਵਿੱਚ ਹੀ ਆ ਮੇਰੇ ਯਾਰ ਦੀ ਕੰਪਨੀ, ਮੇਰਾ ਬਹੁਤ ਹੀ ਅੱਛਾ ਅਜ਼ੀਜ਼ ਦੋਸਤ ਜਿਹੜਾ ਕਿ ਇਸ ਕੰਪਨੀ ਦਾ ਮਾਲਕ ਹੈ, ਠੀਕ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹ ਮੇਰੇ ਮਾਨ ਰੱਖ ਕੇ ਮੈਨੂੰ ਬਹੁਤ ਕੁਝ ਭੇਜਦੇ ਨੇ ਔਰ ਮੈਨੂੰ ਐਪਲ ਦਾ ਫੋਨ ਵੀ ਭੇਜਿਆ ਉਹਨਾਂ ਨੇ, ਸਿਰਫ ਹਲੇ ਕਵਰ ਹੀ ਭੇਜਿਆ, ਉਹ ਫੋਨ ਆਉਣ ਵਾਲਾ ਵੇ। ਉਸ ਦੇ ਨਾਲ ਹੀ ਇੱਧਰ ਆਫਰਾਂ ਜਿਹੜਾ ਨਵੇਂ ਸਾਲ ਦੇ, ਸ਼ਾਇਦ ਨਵੇਂ ਸਾਲ ਤੇ ਹੀ ਆ ਜਾਵੇ, ਨਵੇਂ ਸਾਲ ਦੇ ਉੱਤੇ ਤੁਹਾਡੇ ਭਰਾ ਨੂੰ ਐਪਲ ਦਾ ਫੋਨ ਆਣਾ ਵੇ। ਠੀਕ ਹੈ ਜੀ, ਮੈਂ ਤੁਹਾਨੂੰ ਐਪਲ ਦੇ ਫੋਨ 'ਚ ਵੀਡੀਓ ਬਣਾ ਕੇ ਭੇਜਾਂਗਾ ਔਰ ਇਹ ਵੀ ਦੱਸਾਂਗਾ ਕਿ ਮੇਰੇ ਦੋਸਤ ਨੇ ਭੇਜਿਆ। ਹਲੇ ਮੈਂ ਤੁਹਾਨੂੰ ਉਹਨਾਂ ਦਾ ਨਾਂ ਨਹੀਂ ਦੱਸਣਾ ਕਿਉਂਕਿ ਉਹ ਬਹੁਤ ਵੱਡੇ ਲੈਵਲ ਦੇ ਨੇ, ਮੈਂ ਬੜਾ ਛੋਟਾ ਵਾਂ, ਸ਼ਾਇਦ ਇਸ ਗਰੀਬ ਤੇ ਤਰਸ ਖਾ ਲੈਣ। ਉਸ ਤੋਂ ਇਲਾਵਾ ਦੱਸਦਾ ਜੀ, 15 ml ਦੀ ਨੇਲ ਪੇਂਟ, 15 ml ਦੀ ਨੇਲ ਪੇਂਟ ਕਿੰਨੇ ਦੀ ਬਾਜ਼ਾਰੋਂ ਮਿਲਦੀ ਤੁਹਾਨੂੰ ਪਤਾ ਨਾ? ਜੈਲ ਵਾਲੀ ਨੇਲ ਪੇਂਟ 15 ml ਦੀ ਘੱਟੋ ਘੱਟ ਵੀ 150 ਰੁਪਈਆ, 200 ਰੁਪਈਆ, 250 ਰੁਪਈਆ, ਇਸ ਤਰ੍ਹਾਂ ਸਾਰੇ ਜੈਲ ਪਾਲਿਸ਼ ਦਿੰਦੇ ਨੇ। ਤੇ ਮੈਂ ਤੁਹਾਨੂੰ ਰੇਟ ਸੁਣ ਕੇ ਦੱਸਾਂਗਾ ਤੇ ਐ ਨਾ ਸਮਝ ਲਿਓ ਕਿ ਇਹ ਘਟੀਆ ਹੋਏਗੀ ਜਾਂ ਇਹਦੇ ਚ ਕੁਆਲਿਟੀ ਘਟੀਆ ਹੋਣੀ ਹੈ ਜਾਂ ਸੁੱਕੀ ਹੋਣੀ ਹੈ ਜਾਂ ਕੁਛ ਹੈ। ਇਹ ਐਦਾਂ ਕੁਛ ਨਹੀਂ ਹੈਗਾ। ਇੱਕ ਤੁਹਾਡਾ ਭਰਾ ਸਿਰਫ ਤੁਹਾਡੇ ਚਰਨਾਂ 'ਚ ਲਾ ਲਓ ਜਾਂ ਕਿਸੇ ਦੇ ਦਿਲ ਵਿੱਚ ਬਹਿਣ ਵਾਸਤੇ ਇਹ ਮੈਂ ਜਿਹੜੀਆਂ ਆਫਰਾਂ ਲਾ ਰਿਹਾ, ਇਹ ਨਵੇਂ ਸਾਲ ਦੀਆਂ ਸਪੈਸ਼ਲ ਆਫਰਾਂ ਦੇ ਨਾਲ 100 ਰੁਪਏ ਦੀ ਦਵਾਂਗਾ ਨੇਲ ਪੇਂਟ। 100 ਰੁਪਏ ਦੀ ਇੱਕ ਨੇਲ ਪੇਂਟ 15 ml ਦੀ, ਠੀਕ ਹੈ ਜੀ। ਹੁਣ ਤੁਸੀਂ ਪੁੱਛੋਗੇ 100 ਰੁਪਏ ਦੀ ਨੇਲ ਪੇਂਟ, ਉਹ ਤੇ ਆਮ ਹੀ ਮਿਲ ਜਾਂਦੀ, 90 ਮਿਲ ਜਾਂਦੀ ਹੈ, ਠੀਕ ਹੈ ਜੀ। ਕੋਈ ਸਵਿਸ ਬਿਊਟੀ ਲਾ ਲਓ, ਕੋਈ ਲਾ ਲਓ, ਜਿੱਥੇ ਜਾਓ ਮਿਲ ਜਾਂਦੀ 100 ਰੁਪਏ ਦੇ ਵਿੱਚ ਤਾਂ ਨਾਰਮਲ ਮਿਲ ਜਾਂਦੀ। ਲੇਕਿਨ ਨਹੀਂ, ਜਿਹੜੀ ਮੈਂ ਆਫਰ ਦੇ ਰਿਹਾ ਵਾਂ, ਉਹ ਥੋੜ੍ਹੀ ਲੋਕੀ ਦੇ ਦੇਣਗੇ। ਮੇਰੀ ਆਫਰ ਕੀ ਹੈਗੀ ਹੈ?
ਦੱਸੋ ਮਾੜੀ ਜਿਹੀ ਆਫਰ ਦੱਸੋ ਵੀਰੇ, ਕੀ ਰੇਟ?
ਆਫਰ ਦੇਖੋ, ਮੈਂ ਤੁਹਾਨੂੰ ਪਤਾ ਕਿਹੜੀ ਦੱਸਣੀ ਹੈ, ਇੱਕ ਪੀਸ ਨਾਲ ਇੱਕ ਪੀਸ ਫ੍ਰੀ।
ਇੱਕ ਪੀਸ ਨਾਲ ਇੱਕ ਪੀਸ ਫ੍ਰੀ?
ਹਾਂਜੀ, ਤੁਸੀਂ 15 ml ਦੀ ਨੇਲ ਪੇਂਟ 100 ਰੁਪਏ ਦੇ ਵਿੱਚ ਇੱਕ ਪੀਸ ਨਾਲ ਇੱਕ ਪੀਸ ਫ੍ਰੀ ਲੈ ਜਾਓ।
15 ml। ਕਿਆ ਹੀ ਬਾਤ।
ਦੇਖੋ ਜੀ, ਮੈਂ ਕਿਉਂ ਕਹਿ ਰਿਹਾ ਕਿ ਬੱਚੇ ਕੰਮ ਕਰਨ, ਕੁਝ ਸਿੱਖਣ, ਸਾਡੇ ਕੋਲ ਆਣ। ਇਹ ਭਰਾ ਦੇ ਉੱਤੇ ਇੱਧਰ ਥੋੜ੍ਹਾ ਜਿਹਾ ਲਾਈਕ ਕਰਨ ਕਿ ਹਾਂਜੀ ਵੀਰੇ, ਜਿਹੜੀ ਤੂੰ ਸਮਾਨ ਦਿੱਤਾ ਸੀ ਅੱਛਾ ਲੱਗਾ, ਦੁਬਾਰਾ ਵੀ ਤੁਹਾਡੀ ਦੁਕਾਨ ਤੇ ਆਣਾ। ਕਾਫੀ ਗਾਹਕ ਬਹੁਤ ਹੀ ਰਿਪੀਟ ਨਾਲ ਆਉਂਦੇ ਨੇ, ਬਹੁਤ ਧੰਨਵਾਦ ਹੈ। ਜਿਹੜੇ ਜਿਹੜੇ ਗਾਹਕਾਂ ਉਹਨਾਂ ਦੇ ਅੱਗੋਂ ਜਿਹੜੇ ਗਾਹਕ ਆਉਂਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਲੋਕੀ ਭੇਜਦੇ ਨੇ ਸਾਨੂੰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਇਹੀ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਨਵੇਂ ਸਾਲ ਦੇ ਉੱਤੇ ਜਿਹੜੇ ਭਾਰੀਆਂ ਭਾਰੀਆਂ ਆਫਰਾਂ ਲੱਗੀਆਂ, ਉਹ ਭਰਾ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ ਔਰ ਸਸਤਾ ਸਮਾਨ ਲੈਣ ਵਾਸਤੇ। ਉਸ ਤੋਂ ਬਾਅਦ ਤੁਹਾਨੂੰ ਇੱਕ ਇੱਕ ਚੀਜ਼ ਕਰਕੇ ਹੋਰ ਦਿਖਾਵਾਂਗਾ, ਕਿਉਂਕਿ ਜ਼ਿਆਦੀਆਂ ਆਪਾਂ ਘੁਮਾ ਫਿਰਾ ਕੇ ਦਿਖਾਉਂਦੇ ਆ, ਤੁਹਾਨੂੰ ਸਮਝ ਨਹੀਂ ਲੱਗਦੀ ਰੇਟ ਕੀ ਦੱਸਿਆ। ਇਸ ਕਰਕੇ ਤੁਸੀਂ ਫਟਾਫਟ ਭਰਾ ਦੀ ਦੁਕਾਨ ਦੇ ਉੱਤੇ ਨਵੇਂ ਸਾਲ ਦੇ ਉੱਤੇ ਸਪੈਸ਼ਲ ਆਫਰਾਂ, 1+1 ਫ੍ਰੀ, ਇੱਕ ਨਾਲ ਇੱਕ ਫ੍ਰੀ। ਉਸ ਤੋਂ ਇਲਾਵਾ ਨਵੇਂ ਸਾਲ ਦਾ ਗਿਫਟ ਲੈਣ ਲਈ ਭਰਾ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਨੇਲ ਦਾ ਸਮਾਨ ਤੇ ਦੇਣਾ ਹੀ ਦੇਣਾ, ਜਿਹੜਾ ਗਿਫਟ ਹੈ ਉਹ ਸਾਡੇ ਕਰਮ ਨੇ, ਸਾਡਾ ਪਿਆਰ ਹੈ ਕਿ ਤੁਹਾਡੇ ਤੱਕ ਆਪਾਂ ਪਹੁੰਚਾ ਸਕੀਏ। ਇਸ ਕਰਕੇ ਭਰਾ ਕੋਲੋਂ ਵਿੱਕੀ ਬਿੰਦੀ ਸੈਂਟਰ, 9855812485। ਭਰਾ ਤੁਹਾਡੇ ਦਾ ਨੰਬਰ ਹੈ 9855812485। ਵਿੱਕੀ ਬਿੰਦੀ ਸੈਂਟਰ, ਤੁਹਾਡਾ ਛੋਟਾ ਭਰਾ ਵਿੱਕੀ ਭਗਤ। ਤੁਸੀਂ ਇਹ ਫੋਨ ਦੇ ਉੱਤੇ ਸਾਡੇ ਕੋਲ ਰੇਟ ਵੀ ਪੁੱਛ ਸਕਦੇ ਹੋ। ਕੋਈ ਚੀਜ਼ ਆਪਾਂ ਤੁਸੀਂ ਯੂਜ਼ ਕਰਦੇ ਹੋ ਤੇ ਉਹ ਤੁਸੀਂ ਸਾਨੂੰ WhatsApp ਤੇ ਫੋਟੋ ਪਾਓ, ਉਹਦਾ ਰੇਟ ਕੋਟ ਕਰਦਾ। ਅਗਰ ਤੁਹਾਨੂੰ ਰੇਟ ਜੱਚਿਆ ਤਾਂ ਜ਼ਰੂਰ ਮੇਰੇ ਕੋਲ ਲਿਓ, ਅਗਰ ਮੇਰੇ ਤੋਂ ਕੋਈ ਸਸਤਾ ਦਿੰਦਾ ਤੇ ਉਹਨਾਂ ਕੋਲ ਜ਼ਰੂਰ ਲਿਓ। ਇਸ ਕਰਕੇ ਭਰਾ ਨਾਲ ਜ਼ਰੂਰ ਜੁੜੇ ਰਹੋ ਔਰ ਜਿਹੜਾ ਮੇਰਾ ਚੈਨਲ ਹੈ ਉਹਨੂੰ ਥੋੜਾ ਜਿਹਾ ਸਬਸਕ੍ਰਾਈਬ ਕਰ ਦੋਗੇ ਤੇ ਬਹੁਤ ਬਹੁਤ ਧੰਨਵਾਦ ਜੀ। ਜਿਹੜਾ ਸਾਡੇ ਕੋਲ 10 ਲਾਈਕ ਕਰਕੇ ਆਏਗਾ, ਸਕਰੀਨਸ਼ਾਟ ਦਿਖਾਏਗਾ, ਉਹਨੂੰ ਸਾਡੇ ਵੱਲੋਂ 500 ਰੁਪਏ ਦਾ ਗਿਫਟ ਫ੍ਰੀ ਮਿਲੇਗਾ। ਧੰਨਵਾਦ।